ਅੰਮ੍ਰਿਤਸਰ ਵਿੱਖੇ ਹਿਊਮਨ ਰਾਈਟਸ ਸੰਘਰਸ਼ ਕਮੇਟੀ ਦੀ ਅਹਿਮ ਮੀਟਿੰਗ ਪ੍ਰਧਾਨ ਸ਼ਾਮ ਲਾਲ ਤਹਿਰਾਨ ਅਤੇ ਜਨਰਲ ਸੈਕਟਰੀ ਡਾਕਟਰ ਮਨਮੋਹਨ ਸਿੰਘ ਜੀ ਦੀ ਅਗਵਾਈ ਹੇਠ ਮੁੱਖ ਦਫ਼ਤਰ ਆਜ਼ਾਦ ਨਗਰ ਵਿਖੇ ਕੀਤੀ ਗਈ। ਮੀਟਿੰਗ ਵਿੱਚ ਵੱਖ-ਵੱਖ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਕੀਤੇ ਜਾਣ ਵਾਲੇ ਕੰਮਾਂ ਬਾਰੇ ਸਲਾਹਕਾਰੀ ਵੀ ਕੀਤੀ ਗਈ ਅਤੇ ਐਡਵੋਕੇਟ ਮਨੀਸ਼ ਦੇਵਗਨ ਨੂੰ ਹਿਊਮਨ ਰਾਈਟਸ ਸੰਘਰਸ਼ ਕਮੇਟੀ ਦਾ ਲੀਗਲ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਹਰਜੀਤ ਸਿੰਘ ਬਾਜਵਾ, ਚਰਨਜੀਤ ਸਿੰਘ ਕੈਰੋਂ, ਵਰਿੰਦਰ ਸਿੰਘ, press secretary Harjeet Singh, press secretary Harpreet Kaur ਆਦਿ ਹਾਜ਼ਰ ਸਨ।
ਕਾਹਦੇ ਲਈ ਰੱਖੀ ਗਈ ਹੈ?
ਅੱਜ ਪੰਦਰਾਂ ਨੌ ਦੋ ਹਜ਼ਾਰ ਚੌਵੀ ਨੂੰ ਹਿਊਮਨ ਰਾਈਟ ਦੇ ਮੇਨ ਆਫਿਸ ਸਾਊਥ ਰੋਡ ਵਿਖੇ ਹੰਗਾਮੀ ਮੀਟਿੰਗ ਸ਼੍ਰੀ ਸ਼ਾਮ ਲਾਲ ਜੀ ਤ੍ਰੇਹਨ, ਰਾਸ਼ਟਰੀ ਪ੍ਰਧਾਨ ਦੀ ਅਧਿਅਕਸ਼ਤਾ ਦੇ ਵਿੱਚ ਹੋਈ, ਜਿਹਦੇ ਵਿੱਚ ਸਾਡੇ ਜਨਰਲ ਸੈਕਟਰੀ ਡਾਕਟਰ ਮਨਮੋਹਨ ਸਿੰਘ ਜੀ ਨੇ ਸੰਸਥਾ ਦੀਆਂ ਪਿਛਲੇ ਸਮੇਂ ਵਿੱਚ ਹੋਈਆਂ ਗਤੀਵਿਧੀਆਂ, ਆਉਣ ਵਾਲੀਆਂ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ, ਜਿਹਦੇ ਵਿੱਚ ਡੀਸੀ ਸਾਹਿਬ ਨੂੰ ਮਿਲਣ ਦਾ ਸਮਾਂ ਬਣਾਇਆ ਗਿਆ। ਹੋਰ ਵੀ ਕੋਈ ਅਫਸਰ ਸਾਹਿਬਾਨ ਜਿਹੜੇ ਕੋਈ ਸਾਡੇ ਸ਼ਹਿਰ ਦੇ ਵਿੱਚ ਚੰਗਾ ਕੰਮ ਕਰ ਰਹੇ ਨੇ ਜਾਂ ਕੋਈ ਸ਼ਹਿਰ ਦੇ ਵਿੱਚ ਕੋਈ ਮੁੱਦੇ ਚੁੱਕਣ ਵਾਲੇ ਨੇ, ਉਹਨਾਂ ਉੱਤੇ ਬਹੁਤ ਹੀ ਖੁੱਬ ਚਰਚਾ ਹੋਈ ਗਈ ਤਾਂ ਕਿ ਸੰਸਥਾ ਨੂੰ ਹੋਰ ਅੱਗੇ ਵਧਾਇਆ ਜਾਵੇ, ਸੰਸਥਾ ਨੂੰ ਲੋਕਾਂ ਦੇ ਵਿੱਚ ਹੋਰ ਪ੍ਰਿਆ ਕੀਤਾ ਜਾਵੇ, ਤਾਂ ਕਿ ਸੰਸਥਾ ਨੂੰ ਪਤਾ ਲੱਗ ਸਕੇ ਕਿ ਪਿਛਲੇ ਬਾਰਾਂ ਸਾਲ ਤੋਂ ਇਹ ਸੰਸਥਾ ਜਿਹੜੀ ਸ਼ਹਿਰ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਕੰਮ ਕਰ ਰਹੀ ਹੈ। ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਲਾਉਣੇ, ਬੱਚਿਆਂ ਨੂੰ ਕਿਤਾਬਾਂ, ਬੈਗ ਮੁਫਤ ਦੇਣੇ, ਲੋੜਵੰਦ ਲੋਕਾਂ ਦੀ ਮਦਦ ਕਰਨੀ। ਕੋਈ ਵੀ ਪ੍ਰਧਾਨ ਜੀ ਕੋਲ ਦਫ਼ਤਰ ਦੇ ਵਿੱਚ ਮਿਲਣ ਆ ਗਿਆ ਕਿਸੇ ਵੀ ਮੁੱਦੇ ਤੇ, ਪ੍ਰਧਾਨ ਜੀ ਤੁਰੰਤ ਉਸ ਉਸ ਪਿਆਰੇ ਦੇ ਨਾਲ ਜਾਂਦੇ ਆ, ਜਿੱਥੇ ਵੀ ਉਹਨੂੰ ਕਿਤੇ ਲੋੜ ਪੈਂਦੀ ਹੈ ਉਹਦਾ ਕੰਮ ਕਰਾਉਂਦੇ ਆ। ਜੇਕਰ ਕਿਸੇ ਨੂੰ ਕੋਈ ਮਾਲੀ ਮਦਦ ਦੀ ਲੋੜ ਪੈਂਦੀ ਹੈ ਤਾਂ ਵੀ ਉਹਦੀ ਵਧੀ ਤਤਪਰ ਹੋ ਕੇ ਸਾਰੇ ਮੈਂਬਰਾਂ ਸਾਹਿਬਾਨਾਂ ਦੇ ਨਾਲ ਸਲਾਹ ਕਰਕੇ ਉਹਨਾਂ ਸਾਰਿਆਂ ਦੀ ਮਦਦ ਕਰਦੇ ਆ, ਤਾਂ ਕਿ ਆਪਾਂ ਇੱਕ ਤੇ ਆਪਣੇ ਲਈ ਸਭ ਕੁਝ ਕਰ ਰਹੇ ਹਾਂ, ਪਰ ਇਹ ਦੁਨੀਆ ਲਈ ਜੇ ਕੁਝ ਕਰਨਾ ਹੈ, ਇਹ ਸਾਡੀ ਸੰਸਥਾ ਦਾ ਸਭ ਤੋਂ ਵੱਡਾ ਮੁੱਦਾ, ਤਾਂ ਕਿ ਲੋਕਾਂ ਲਈ ਕੁਝ ਕੀਤਾ ਜਾ ਸਕੇ, ਲੋਕਾਂ ਦਾ ਕਿਸੇ ਭਲੇ ਦੇ ਵਿੱਚ ਆਪਾਂ ਹੱਥ ਵਟਾ ਸਕੀਏ।
ਬੋਲਿਓ।
ਮਨੀਸ਼ ਦੇਵਗਨ ਜੀ ਐਡਵੋਕੇਟ, ਜਿਨ੍ਹਾਂ ਨੂੰ ਸੰਸਥਾ ਦਾ ਲੀਗਲ ਐਡਵਾਈਜ਼ਰ ਬਣਾਇਆ ਗਿਆ, ਬਹੁਤ ਹੀ ਵਧੀਆ ਸੱਜਣ ਨੇ, ਹਰ ਵੇਲੇ ਕੰਮ ਕਰਨ ਦੇ ਵਿੱਚ ਤਤਪਰ ਰਹਿੰਦੇ ਨੇ ਔਰ ਉਹਨਾਂ ਦੇ ਸੰਸਥਾ ਦੇ ਨਾਲ ਪਹਿਲਾਂ ਹੀ ਚੰਗੇ ਸੰਬੰਧ ਸੀਗੇ। ਉਹਨਾਂ ਨੂੰ ਅੱਜ ਲੀਗਲ ਐਡਵਾਈਜ਼ਰ ਬਣਾਇਆ ਗਿਆ ਤਾਂ ਕਿ ਸੰਸਥਾ ਵਾਸਤੇ ਜਦੋਂ ਕੋਈ ਲੀਗਲ ਸਾਨੂੰ ਲੋੜ ਪਵੇ ਤੇ ਸੰਸਥਾ ਦੇ ਵਿੱਚ ਆਪਣਾ ਮੇਨ ਯੋਗਦਾਨ ਪਾ ਸਕਣ ਜੀ।
ਮੈਂ ਇੱਕ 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 ਹੋਰ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ, ਸੰਸਥਾ ਮਤਲਬ ਮਦਦ ਗਰੀਬਾਂ ਮਾੜੇ ਜਾਂ ਲੋਕਾਂ ਦੀ ਕਰਦੀ ਹੈ?
ਹਾਂਜੀ, ਬਹੁਤ ਸਾਰੇ ਜੀ, ਜਿਹੜਾ ਵੀ ਕੋਈ ਦਫ਼ਤਰ ਆ ਗਿਆ, ਪ੍ਰਧਾਨ ਜੀ ਪਹਿਲੇ ਸਮੇਂ ਤੇ ਹੀ ਤਤਪਰ ਰਹਿੰਦੇ ਨੇ। ਕੋਈ ਥੋੜ੍ਹਾ ਜਿਹਾ ਜ਼ਿਆਦਾ ਮਸਲਾ ਵੱਡਾ ਤੇ ਪ੍ਰਧਾਨ ਜੀ ਨੇ ਸਰਗਰਮ ਮੈਂਬਰਾਂ ਨੂੰ ਇਕੱਠੇ ਕਰਨਾ, ਜਿੰਨੀ ਵੀ ਰਕਮ ਦੀ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਤੱਕ ਵੀ ਲੋੜ ਪੈਂਦੀ ਹੈ, ਪ੍ਰਧਾਨ ਜੀ ਤੁਰੰਤ ਆਪਣੇ ਮੈਂਬਰਾਂ ਕੋਲੋਂ ਇਕੱਤਰ ਕਰਕੇ ਉਸ ਦੀ ਮਦਦ ਕੀਤੀ ਜਾਂਦੀ ਹੈ, ਤਾਂ ਕਿ ਉਹਦਾ ਵਿਚਾਰੇ ਦਾ ਆਪਣੇ ਪਰਿਵਾਰ ਦੇ ਵਿੱਚ ਕਿਸੇ ਦਾ ਕੋਈ ਮਕਾਨ ਡਿੱਗ ਜਾਂਦਾ ਜਾਂ ਕਿਸੇ ਦਾ ਬੱਚੇ ਦੀ ਫੀਸ ਦੇਣ ਵਾਲੀ ਹੈ। ਸਾਰੇ ਸਾਰੇ ਹੀ ਮੈਂਬਰ ਜਿਹੜੇ ਆਪਣੇ ਤੌਰ 'ਤੇ ਵੀ ਬਹੁਤ ਬੱਚਿਆਂ ਦੀਆਂ ਫੀਸਾਂ ਦੇ ਰਹੇ ਨੇ। ਜੋ ਵੀ ਸਕੂਲਾਂ ਦੇ ਵਿੱਚ ਲੋੜ ਪੈਂਦੀ ਹੈ ਜਾਂ ਕਿਤੇ ਹੋਰ ਵੀ ਕਿਤੇ ਕੋਈ ਮੈਡੀਸਨ ਦੀ ਲੋੜ ਪੈਂਦੀ ਹੈ, ਉਹ ਵੀ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਮੈਡੀਸਨ ਪ੍ਰੋਵਾਈਡ ਕਰਵਾਉਂਦੇ ਆ, ਤਾਂ ਕਿ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਹਰ ਟਾਈਮ 'ਤੇ ਹਿਊਮਨ ਰਾਈਟਸ ਸੰਘਰਸ਼ ਕਮੇਟੀ ਜਿਹੜੀ ਹੈ ਸੇਵਾ ਲਈ ਤਤਪਰ ਰਹਿੰਦੀ ਹੈ।
ਠੀਕ ਹੈ।